ਮਨੀ ਸਿੰਘ ਸਵਾਲ ਕਰਦਾ ਹੈ, ਪਾਤਸ਼ਾਹ, ਤੁਸੀਂ ਆਪਣੀ ਕਥਾ ਆਪ ਕਿਉਂ ਲਿਖਦੇ ਹੋ? ਰਾਮ ਦੀ ਕਥਾ ਤੁਲਸੀ ਨੇ ਲਿਖੀ, ਬਾਲਮੀਕ ਨੇ ਲਿਖੀ। ਸ੍ਰੀ ਕ੍ਰਿਸ਼ਨ ਦੀ ਕਥਾ ਰਿਸ਼ੀ ਵੇਦ ਵਿਆਸ ਨੇ ਲਿਖੀ, ਕਵੀ ਨਿਰੋਤਮ ਨੇ ਲਿਖੀ, ਸੂਰਦਾਸ ਨੇ ਲਿਖੀ। ਤੁਹਾਡੀ ਵੀ ਕੋਈ ਕਥਾ ਲਿਖ ਦੇਵੇਗਾ? ਤੁਹਾਡਾ ਜੀਵਨ ਚਰਿੱਤਰ ਵੀ ਕੋਈ ਲਿਖ ਦੇਵੇਗਾ? ਤੁਸੀਂ ਆਪਣੀ ਕਥਾ ਆਪ ਕਿਉਂ ਲਿਖਦੇ ਹੋ? ਤੋ ਪਤਾ ਉੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਕਹਿੰਦੇ ਨੇ? ਮਨੀ ਸਿੰਘ, ਰਾਮ ਦੀ ਕਥਾ ਜੋ ਤੁਲਸੀ ਲਿਖਣ ਬੈਠਾ ਹੈ, ਤੋ ਲਿਖਦਿਆਂ ਲਿਖਦਿਆਂ ਉਸਨੇ ਰਾਮ ਨੂੰ ਭਗਵਾਨ ਕਹਿ ਦਿੱਤਾ ਹੈ। ਸ੍ਰੀ ਕ੍ਰਿਸ਼ਨ ਦੀ ਕਥਾ ਸੂਰਦਾਸ ਤੇ ਨਿਰੋਤਮ ਜਦ ਲਿਖਣ ਲੱਗਾ ਹੈ, ਵਿਆਸ ਜਦ ਲਿਖਣ ਲੱਗਾ ਹੈ, ਤੇ ਲਿਖਦਿਆਂ ਲਿਖਦਿਆਂ ਉਸਨੇ ਕ੍ਰਿਸ਼ਨ ਨੂੰ ਭਗਵਾਨ ਕਹਿ ਦਿੱਤਾ ਹੈ। ਮੈਨੂੰ ਡਰ ਲੱਗਦਾ ਹੈ, ਮੇਰੀ ਆਤਮਾ ਕੰਬਦੀ ਹੈ, ਕੋਈ ਸਿੱਖ ਮੇਰਾ ਇਤਿਹਾਸ ਲਿਖੇ ਤੇ ਬਹੁਤੀ ਸ਼ਰਧਾ ਦੇ ਚ ਆ ਜਾਏ ਤੇ ਮੈਨੂੰ ਭਗਵਾਨ ਕਹਿ ਦੇਵੇ, ਮੈਨੂੰ ਰੱਬ ਕਹਿ ਦੇਵੇ, ਇਹ ਮੈਨੂੰ ਗਵਾਰਾ ਨਹੀਂ ਹੋਵੇਗਾ ਤੇ ਮੇਰੇ ਸਿਧਾਂਤ ਤੋਂ ਉਲਟ ਗੱਲ ਹੋਵੇਗੀ, ਇਹ ਗੁਰੂ ਨਾਨਕ ਦੇ ਸਿਧਾਂਤ ਤੋਂ ਉਲਟ ਗੱਲ ਹੋਵੇਗੀ। ਇਸ ਵਾਸਤੇ ਮੈਂ ਆਪਣੀ ਕਥਾ ਆਪ ਲਿਖਦਾ, ਮੈਂ ਜਗਤ ਨੂੰ ਦੱਸਣਾ ਚਾਹੁੰਦਾ ਮੈਂ ਕੌਣ ਹਾਂ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸਾ। ਔਰ ਸਾਫ਼ ਕਹਿ ਦਿੱਤਾ, ਜੋ ਹਮਕੋ ਪਰਮੇਸ਼ਰ ਉਚਰਹਿ, ਤੇ ਸਭ ਨਰਕ ਕੁੰਡ ਮੈਂ ਪਰੇ। ਜਿਹੜਾ ਮੈਨੂੰ ਪਰਮਾਤਮਾ ਆਖੇਗਾ, ਮੈਨੂੰ ਰੱਬ ਆਖੇਗਾ, ਕੁੰਭੀ ਨਰਕ ਵਿੱਚ ਜਾਏਗਾ। ਮੈਂ ਤਾਂ ਉਹਦਾ ਸੇਵਕ ਹਾਂ, ਮੈਂ ਤਾਂ ਉਹਦਾ ਦਾਸ ਹਾਂ, ਮੈਂ ਭਗਵਾਨ ਨਹੀਂ ਹਾਂ, ਮੈਂ ਪਰਮ ਪੁਰਖ ਨਹੀਂ ਹਾਂ, ਮੈਂ ਰੱਬ ਨਹੀਂ ਹਾਂ। ਮੈਂ ਰੱਬ ਦੀ ਗੱਲ ਕਰਨ ਵਾਲਾ, ਰੱਬ ਦਾ ਮਾਰਗ ਦੱਸਣ ਵਾਲਾ, ਰੱਬ ਦੇ ਮਾਰਗ ਤੇ ਤੋਰਨ ਵਾਲਾ, ਮੈਂ ਰੱਬ ਨਹੀਂ ਹਾਂ। ਤੇ ਜਿਹੜਾ ਮੈਨੂੰ ਰੱਬ ਆਖੇਗਾ, ਕੁੰਭੀ ਨਰਕ ਵਿੱਚ ਜਾਏਗਾ। ਇੰਨੀ ਕਰੜੀ ਗੱਲ ਕਹਿ ਦਿੱਤੀ। ਇਸ ਵਕਤ ਹਿੰਦੁਸਤਾਨ ਦੇ ਚੁਰਾਸੀ ਰੱਬ ਮੌਜੂਦ ਨੇ, ਬਣੇ ਭਗਵਾਨ ਮੌਜੂਦ ਨੇ। ਤੋ ਸਾਹਿਬ ਉੱਥੇ ਕਹਿਣ ਲੱਗੇ, ਕਿਧਰੇ ਕੋਈ ਸ਼ਰਧਾ ਵਿੱਚ ਆਵੇ ਤੇ ਕਿਧਰੇ ਮੈਨੂੰ ਰੱਬ ਕਹਿ ਦੇਵੇ, ਇਹ ਮੈਨੂੰ ਗਵਾਰਾ ਨਹੀਂ ਹੋਵੇਗਾ, ਇਹ ਮੈਨੂੰ ਕਬੂਲ ਨਹੀਂ ਹੋਵੇਗੀ ਗੱਲ। ਇਸ ਵਾਸਤੇ ਮੈਂ ਆਪਣੀ ਰਚਨਾ ਅਲੱਗ ਲਿਖ ਰਿਹਾ, ਉਹਦੇ 'ਚ ਇਤਿਹਾਸ ਹੈ। ਤੇ ਆਪ ਸੁਣ ਕੇ ਹੈਰਾਨ ਹੋਵੋਗੇ, ਦਸਮ ਗ੍ਰੰਥ ਵਿੱਚ ਬਹੁਤਾ ਇਤਿਹਾਸ ਹੈ। ਬੰਗਾਣੀ ਦਾ ਯੁੱਧ ਹੈ, ਜਿਹੜੇ ਯੁੱਧ ਸਤਿਗੁਰਾਂ ਨੇ ਲੜੇ ਨਾ, ਸਾਰੇ ਜੰਗ ਦੇ ਹਾਲਾਤ ਨੇ। ਫਿਰ ਆਪਣੀ ਜੀਵਨ ਕਥਾ ਹੈ। ਬ੍ਰਹਮ ਦੀ ਵਿਚਾਰ, ਅਕਾਲ ਪੁਰਖ ਦੀ ਵਿਚਾਰ ਥੋੜੀਆਂ ਬਾਣੀਆਂ ਦੇ ਵਿੱਚ ਨੇ, ਜਿਹਨੂੰ ਅਸੀਂ ਜਾਪ ਸਾਹਿਬ ਕਹਿੰਦੇ ਹਾਂ, ਜਿਹਨੂੰ ਅਕਾਲ ਉਸਤਤ ਕਹਿੰਦੇ ਹਾਂ, ਜਾਂ ਥੋੜਾ ਜਿਹਾ ਗਿਆਨ ਪ੍ਰਬੋਧ ਕਹਿੰਦੇ ਹਾਂ। ਬਾਕੀ ਸਾਰੀ ਬਾਣੀ ਦੇ ਵਿੱਚ ਇਤਿਹਾਸ ਹੈ, ਇਤਿਹਾਸ ਚੱਲਦਾ ਹੈ, ਇਤਿਹਾਸਕ ਕਥਾ ਚੱਲਦੀ ਹੈ। ਜੋ ਜੋ ਸਤਿਗੁਰਾਂ ਨੇ ਕੀਤਾ, ਜਿਹੜੇ ਜਿਹੜੇ ਜੰਗ ਲੜੇ ਨੇ, ਉਹ ਸਭ ਕੁਝ ਉਹਦੇ ਜੋ ਹੈ ਮੌਜੂਦ ਹੈ। ਤਾਂ ਮੈਂ ਅਰਜ਼ ਕਰ ਰਿਹਾ ਸੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵਿੱਚ ਇਸ ਪਰਪੰਚ ਮੇ ਸਾਚੇ ਨਾਮ ਕੀ ਵਡਾਈ, ਮਤ ਕੋ ਧਰੋ ਗੁਮਾਨ, ਰੰਚਕ ਮਾਤਰ ਵੀ ਗੁਮਾਨ ਨਾ ਕਰੋ। ਇਹ ਸੱਚੇ ਨਾਮ ਦੀ ਵਡਿਆਈ ਹੈ, ਪ੍ਰਮਾਤਮਾ ਦੀ ਜੋ ਹੈ ਕਥਾ। ਤੋ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀ ਬਾਣੀ।